ਹੈਲੋ ਦੋਸਤੋ, ਤੁਹਾਡਾ ਸਾਡੇ ਚੈਨਲ Jobs Information Hub ਵਿੱਚ ਬਹੁਤ ਸਵਾਗਤ ਹੈ। Homi Bhabha Cancer Hospital and Research Centre Punjab, New Chandigarh, SS Nagar, Punjab ਵੱਲੋਂ ਪੋਸਟਾਂ ਪ੍ਰਕਾਸ਼ਿਤ ਕੀਤੀਆਂ ਗਈਆਂ ਹਨ। ਇਹ ਪੋਸਟਾਂ clerk ਦੀਆਂ ਪੋਸਟਾਂ ਹਨ ਅਤੇ Scientific ਅਸਸਿਸਟੈਂਟ ਨਿਊਕਲੀਅਰ ਮੈਡੀਸਨ ਦੀਆਂ ਪੋਸਟਾਂ ਹਨ। Clerk ਦੀ ਅਸਾਮੀ ਲਈ ਉਮੀਦਵਾਰ ਨੇ ਗ੍ਰੈਜੂਏਸ਼ਨ ਕਿਸੇ ਰਿਕੋਗਨਾਈਜ਼ਡ ਯੂਨੀਵਰਸਿਟੀ ਤੋਂ ਪਾਸ ਕੀਤੀ ਹੋਣੀ ਚਾਹੀਦੀ ਹੈ। Clerk ਦੀ ਅਸਾਮੀ ਲਈ ਉਮੀਦਵਾਰ ਦੀ ਟਾਈਪਿੰਗ ਸਪੀਡ ਅਤੇ ਕੰਪਿਊਟਰ ਨੌਲੇਜ ਅਤੇ MS office ਵਿੱਚ ਘੱਟੋ ਘੱਟ ਇੱਕ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ ਅਤੇ ਜਿਹੜੇ ਉਮੀਦਵਾਰਾਂ ਕੋਲ ਐਕਸਪੀਰੀਅੰਸ ਹੋਵੇਗਾ, ਉਹਨਾਂ ਨੂੰ ਪ੍ਰੈਫਰੈਂਸ ਦਿੱਤੀ ਜਾਵੇਗੀ। ਇਹਨਾਂ ਪੋਸਟਾਂ ਲਈ ਉਮਰ ਹੱਦ 27 ਸਾਲ ਤੱਕ ਰੱਖੀ ਗਈ ਹੈ ਅਤੇ clerk ਦੀਆਂ ਅਸਾਮੀਆਂ ਦੀ ਕੁੱਲ ਗਿਣਤੀ ਤਿੰਨ ਹੈ ਅਤੇ ਇਹਨਾਂ ਪੋਸਟਾਂ ਲਈ ਉਮੀਦਵਾਰ ਨੂੰ 23,220 ਰੁਪਇਆ ਸੈਲਰੀ ਦਿੱਤੀ ਜਾਵੇਗੀ। Clerk ਦੀ ਅਸਾਮੀ ਲਈ ਇੰਟਰਵਿਊ 6 ਤਰੀਕ 6ਵਾਂ ਮਹੀਨਾ 2025 ਨੂੰ ਰੱਖੀ ਗਈ ਹੈ। ਇਸੇ ਤਰ੍ਹਾਂ Scientific ਅਸਸਿਸਟੈਂਟ ਨਿਊਕਲੀਅਰ ਮੈਡੀਸਨ, ਜਿਸ ਦੀ ਇੰਟਰਵਿਊ 11/6/2025 ਨੂੰ ਰੱਖੀ ਗਈ ਹੈ ਅਤੇ ਇਸ ਪੋਸਟ ਲਈ ਉਮੀਦਵਾਰ ਦੀ ਵਿੱਦਿਅਕ ਯੋਗਤਾ BSc physics, chemistry, biology, nuclear medicine ਔਰ ਇਹਦੇ ਇਕੁਇਵਲੈਂਟ ਤੁਸੀਂ ਕੋਈ ਡਿਗਰੀ ਪ੍ਰਾਪਤ ਕੀਤੀ ਹੋਣੀ ਚਾਹੀਦੀ ਹੈ ਜਾਂ ਤੁਸੀਂ MSc nuclear medicine ਕੀਤੀ ਹੋਣੀ ਚਾਹੀਦੀ ਹੈ। Scientific ਅਸਸਿਸਟੈਂਟ ਦੀ ਪੋਸਟ ਲਈ ਘੱਟੋ ਘੱਟ ਇੱਕ ਸਾਲ ਦਾ ਐਕਸਪੀਰੀਅੰਸ ਹੋਣਾ ਜ਼ਰੂਰੀ ਹੈ। Scientific ਅਸਸਿਸਟੈਂਟ ਦੀ ਪੋਸਟ ਲਈ ਉਮਰ ਹੱਦ 35 ਸਾਲ ਤੱਕ ਰੱਖੀ ਗਈ ਹੈ ਅਤੇ ਇਸ ਪੋਸਟ ਲਈ ਉਮੀਦਵਾਰ ਨੂੰ ਸੈਲਰੀ 70,000 ਰੁਪਏ ਪਰ ਮੰਥ ਦਿੱਤੀ ਜਾਵੇਗੀ ਅਤੇ ਇਹਨਾਂ ਅਸਾਮੀਆਂ ਦੀ ਕੁੱਲ ਗਿਣਤੀ ਦੋ ਹੈ। Scientific ਅਸਸਿਸਟੈਂਟ ਦੀਆਂ ਕੁੱਲ ਅਸਾਮੀਆਂ ਦੋ ਹਨ। ਇਹਨਾਂ ਅਸਾਮੀਆਂ ਲਈ ਇੰਟਰਵਿਊ ਦੀ ਡੇਟ 11/6/2025 ਰੱਖੀ ਗਈ ਹੈ। ਜਦੋਂ ਉਮੀਦਵਾਰ ਇੰਟਰਵਿਊ ਲਈ ਜਾਣਗੇ, ਉਹਨਾਂ ਨੇ ਆਪਣੇ ਸਾਰੇ ਡਾਕੂਮੈਂਟਸ ਦੀ ਫੋਟੋਕਾਪੀ ਸਬਮਿਟ ਕਰਵਾਉਣੀ ਹੈ ਅਤੇ ਆਪਣਾ ਰਿਜ਼ਿਊਮ ਸਬਮਿਟ ਕਰਾਉਣਾ ਹੈ ਅਤੇ ਦੋ ਰੀਸੈਂਟ ਪਾਸਪੋਰਟ ਸਾਈਜ਼ ਫੋਟੋਗ੍ਰਾਫਸ ਆਪਣੇ ਨਾਲ ਲੈ ਕੇ ਜਾਣੀਆਂ ਹਨ ਅਤੇ ਉਮੀਦਵਾਰ ਨੇ ਡੇਟ ਆਫ ਬਰਥ the proof, ਜਿਵੇਂ ਬਰਥ ਸਰਟੀਫਿਕੇਟ ਅਤੇ ਸਕੂਲ ਲੀਵਿੰਗ ਸਰਟੀਫਿਕੇਟ ਜਾਂ 10ਵੀਂ ਪਾਸ ਦਾ ਸਰਟੀਫਿਕੇਟ, ਬਰਥ ਪ੍ਰੂਫ ਤੁਸੀਂ ਦੇ ਸਕਦੇ ਹੋ। ਵਿੱਦਿਅਕ ਯੋਗਤਾ ਲਈ ਤੁਸੀਂ ਆਪਣੇ ਮਾਰਕ ਸ਼ੀਟ ਅਤੇ ਸਰਟੀਫਿਕੇਟ ਸਾਰੇ ਨਾਲ ਲਿਜਾਣੇ ਹਨ ਅਤੇ ਐਕਸਪੀਰੀਅੰਸ ਸਰਟੀਫਿਕੇਟ ਅਤੇ ਜਿੱਥੇ ਤੁਸੀਂ ਪਾਸਟ ਇੰਪਲੋਇਮੈਂਟ ਰਹੇ ਹੋ, ਉਸ ਦੀ ਜੁਆਇਨਿੰਗ ਅਤੇ ਰਿਲੀਵਿੰਗ ਤੁਹਾਡੇ ਕੋਲ ਹੋਣੀ ਜ਼ਰੂਰੀ ਹੈ ਅਤੇ ਤੁਹਾਡੇ ਕੋਲ ਜਿੱਥੇ ਤੁਸੀਂ ਹੁਣ ਜੋਬ ਕਰਦੇ ਹੋ, ਉੱਥੇ ਦਾ ਅਪੁਆਇੰਟਮੈਂਟ ਲੈਟਰ ਅਤੇ ਪੇ ਸਲਿੱਪ ਹੋਣੀ ਜ਼ਰੂਰੀ ਹੈ।
ਤੁਹਾਡੇ ਕੋਲ ਪੈਨ ਕਾਰਡ ਅਤੇ ਆਧਾਰ ਕਾਰਡ ਦੀ ਫੋਟੋ ਕਾਪੀ ਇੰਟਰਵਿਊ ਦੇ ਸਮੇਂ ਤੁਹਾਡੇ ਕੋਲ ਹੋਣੀ ਜ਼ਰੂਰੀ ਹੈ। ਜਿਹੜੇ ਉਮੀਦਵਾਰ ਇਹਨਾਂ ਪੋਸਟਾਂ ਨੂੰ ਅਪਲਾਈ ਕਰਨਾ ਚਾਹੁੰਦੇ ਹਨ, ਉਹਨਾਂ ਨੇ ਆਪਣੇ ਨਾਲ ਆਪਣੇ ਸਾਰੇ ਡਾਕੂਮੈਂਟ ਵੀ ਲੈ ਕੇ ਜਾਣੇ ਹਨ ਅਤੇ ਉਹਨਾਂ ਦੀਆਂ ਸਾਰੀਆਂ ਫੋਟੋ ਕਾਪੀਜ਼ ਨਾਲ ਲੈ ਕੇ ਜਾਣੀਆਂ ਹਨ। ਜਿਹੜੇ ਉਮੀਦਵਾਰ ਇਹਨਾਂ ਪੋਸਟਾਂ ਲਈ ਯੋਗਤਾ ਪੂਰੀ ਰੱਖਦੇ ਹਨ, ਉਹਨਾਂ ਨੇ ਇੰਟਰਵਿਊ ਵਾਲੇ ਦਿਨ 9:30 ਵਜੇ ਪਹੁੰਚਣਾ ਹੈ। ਉਮੀਦ ਹੈ ਕਿ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇਗੀ। ਇਸੇ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰਨ ਲਈ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰੋ। ਤੁਹਾਡਾ ਬਹੁਤ ਧੰਨਵਾਦ।